Get, get, get on my head. Get, get, get on my head. Get, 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 get on my head.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। So welcome back on our YouTube channel Mister and Missus Hunjan. ਤੇ ਆਪਾਂ ਹੋ ਗਏ ਰੈਡੀ ਸ਼ੈਡੀ। ਕਿੰਨਾ ਸਾਰਾ ਕੰਮ ਪੈਂਡਿੰਗ ਹੋਇਆ ਸੀ, ਬਹੁਤ ਸਾਰੀਆਂ ਰੀਲਸ ਪਈਆਂ ਸੀਗੀਆਂ ਜੋ ਬ੍ਰਾਂਡ ਵੱਲੋਂ ਕੋਲੈਬੋਰੇਟ ਲਈ ਆਈਆਂ ਹੋਈਆਂ ਸੀ, ਉਹ ਵੀ ਕਰਤੀਆਂ। ਹੁਣ ਆਪਾਂ ਵਿਹਲੇ ਆ ਤੇ ਵੈਸੇ ਤਾਂ ਫੋਨ ਆ ਗਿਆ, ਸ਼ੂਟ ਤੋਂ ਫੋਨ ਆ ਚੁੱਕਿਆ ਆਪਾਂ ਨੂੰ।
ਵਿਹਲੇ ਨਹੀਂ ਹੈਗੇ। ਹਾਂ, ਵਿਹਲੇ ਨਹੀਂ ਹੈਗੇ
ਇੱਧਰ ਇਹ ਪਤਾ ਨਹੀਂ ਕੀ ਆਪਣਾ ਉਹ ਪਾਈ ਫਿਰਦੇ ਨੇ ਗਾ। ਸੌਰੀ, ਵੈਸੇ ਕੰਮ ਆ ਤੁਹਾਡਾ।
ਯਾਰ, ਦੇਖੀ ਕੰਮ ਆ ਮੇਰਾ।
I am so sorry, I am so sorry. ਇਹ ਆਪਾਂ ਨੂੰ ਵੈਬਸਾਈਟ ਦਾ ਆਰਡਰ ਆਇਆ ਸੀਗਾ। ਕਿੱਥੋਂ ਆਇਆ ਸੀ?
ਯੂਕੇ ਤੋਂ।
ਯਾ, ਇਹ ਯੂਕੇ ਤੋਂ ਆਰਡਰ ਆਇਆ ਸੀ, ਆਪਣਾ ਹੋ ਚੁੱਕਿਆ ਕੰਪਲੀਟ। ਉਹਨਾਂ ਦਾ ਵੈਬਸਾਈਟ ਦੇ ਨਾਲ ਨਾਲ ਇੱਕ ਹੋਰ ਆਰਡਰ ਸੀ, ਉਹ ਵੀ ਆਪਾਂ ਕੰਪਲੀਟ ਕਰਾਤਾ ਆ। ਸੋ ਇਹ ਵੈਬਸਾਈਟ ਬਣਾਉਣ ਵਾਲੇ ਇਨਸਾਨ ਨੇ, ਤੁਸੀਂ ਬਣਵਾ ਸਕਦੇ ਹੋ ਐਂਡ ਫਟਾਫਟ ਆਪਣੀਆਂ ਬੁਕਿੰਗਸ ਕਰਾ ਸਕਦੇ ਹੋ ਜੇ ਤੁਸੀਂ ਵੀ ਕਿਸੇ ਬਿਜ਼ਨਸ ਦੇ ਰਿਲੇਟਡ ਵੈਬਸਾਈਟ ਬਣਾਉਣੀ ਆ।
ਨਿਊ ਇਅਰ ਲਈ ਸਪੈਸ਼ਲ ਆਫਰ ਚੱਲ ਰਹੀ ਹੈ ਨਾਲੇ।
ਸੀਰੀਅਸਲੀ?
ਹਾਂ,
ਮੈਨੂੰ ਦੱਸਿਆ ਨਹੀਂ ਤੁਸੀਂ, ਮੈਂ ਰੀਲ ਕਰ ਦੇਣੀ ਸੀ ਪੋਸਟ।
ਕਰਦੇ।
ਸ਼ਾਮ ਨੂੰ ਕਰਦੀ ਆ ਮੈਂ। ਓਕੇ then, ਹੁਣ ਲੱਗੇ ਆ ਆਪਾਂ ਸਾਗ ਬਣਾਉਣ। ਐਕਚੁਅਲੀ ਕੀ ਆ, ਵੀਰੇ ਦਾ ਫੋਨ ਆ ਚੁੱਕਿਆ ਹੈ ਐਂਡ ਮੈਂ ਕੁਦਰਤੀ ਰੈਡੀ ਹੋ ਹੀ ਰਹੀ ਸੀ ਤੇ ਮੈਂ ਆਲਮੋਸਟ ਰੈਡੀ ਆ। ਸੂਟ ਮੈਂ ਦੇਖ ਲੈਂਦੀ ਆ ਹੋਰ ਕਿਹੜਾ ਪਾਵਾਂ ਜਾਂ ਆਹੀ ਪਾਵਾਂ। ਤੇ hunjan ਸਾਹਿਬ ਨੇ ਪੱਗ ਬੰਨੀ ਆ, ਉਹਨੇ ਇੱਕ ਟਾਈਮ ਦੇ ਵਿੱਚ ਮੈਂ ਵਲੌਗ ਸ਼ੂਟ ਕਰ ਲੈਣਾ। ਉੱਪਰ ਚੱਲਦੇ ਆ, ਮੰਮੀ ਲੱਗੇ ਹੋਏ ਨੇ, ਹੁਣੇ ਗਏ ਨੇ, ਤੇ ਜਾ ਕੇ ਆਪਾਂ ਕਰਦੇ ਆ ਸਾਗ, ਆਈ ਮੀਨ ਕਰਦੇ ਆ ਨਹੀਂ, ਉਹਨੂੰ ਧਰਦੇ ਆ, ਤੇ ਉਸ ਤੋਂ ਬਾਅਦ ਮੈਂ ਆ ਕੇ ਨੀਚੇ ਰਾਈਸ ਵੀ ਬਣਾਉਣੇ ਆ ਤੇ ਉਹ ਵੀ ਬਣਾਉਣੇ ਆ। ਹੋ ਸਕਿਆ ਤਾਂ ਆਪਾਂ ਖਾ ਕੇ ਚੱਲਾਂਗੇ। ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੂੰਗੀ, ਸ਼ਹੀਦੀ ਦਿਨ ਸ਼ੁਰੂ ਹੋ ਚੁੱਕੇ ਆ ਤੇ ਆਪਣੇ ਘਰਾਂ 'ਚ ਜਿੱਥੇ ਵੀ ਹੋ ਤੁਸੀਂ ਪਾਠ ਜ਼ਰੂਰ ਕਰਿਓ ਇਹਨਾਂ ਦਿਨਾਂ ਦੇ ਵਿੱਚ। ਆਈ ਨੋ ਬਹੁਤ ਸਾਰੇ ਲੋਕ ਕਰਦੇ ਹੋਣਗੇ, ਮੈਂ ਵੀ ਕਰਦੀ ਆ, ਬਟ ਆਹ ਦਿਨਾਂ 'ਚ ਥੋੜਾ ਹੁੰਦਾ ਕਿ ਬੰਦਾ you know ਪਾਠ ਵੱਲ ਥੋੜਾ ਜ਼ਿਆਦਾ ਹੋ ਜਾਂਦਾ ਕੁਦਰਤੀ, ਪਤਾ ਨਹੀਂ ਤਾਂ ਮੈਂ ਹੀ ਆ। ਮੈਨੂੰ ਹੁੰਦਾ ਕਿ ਮੈਂ ਜਲਦੀ ਉੱਠਾਂ, ਜ਼ਿਆਦਾ ਜਲਦੀ ਉੱਠ ਜਾਂ, ਮਤਲਬ ਨਾਰਮਲੀ ਮੈਂ ਛੇ ਸਾਢੇ ਛੇ ਉੱਠਦੀ ਹੁੰਦੀ ਆ ਤੇ ਮੈਨੂੰ ਇਹ ਹੁੰਦਾ ਕਿ ਮੈਂ ਪਾਠ ਵਗੈਰਾ ਕਰ ਲਾਂ ਇਹ ਵਾਲੇ ਦਿਨਾਂ 'ਚ ਜ਼ਿਆਦਾ। ਤੇ ਕਰੀ ਚੱਲੋ ਜੀ ਆਪਣੇ ਆਪਣੇ ਘਰਾਂ 'ਚ ਪਾਠ, ਕਿਉਂਕਿ ਇਹ ਦਿਨ ਜਿਹੜੇ ਹੁੰਦੇ ਆ you know ਸ਼ਹੀਦੀ ਦਿਨ, ਸ਼ਹੀਦੀ ਦਿਨ ਜਿਹੜੇ ਨੇ, ਬਹੁਤ ਲੋਕੀ ਬਹੁਤ ਗੁਰਦੁਆਰਿਆਂ 'ਚ ਸੇਵਾ ਵੀ ਕਰਦੇ ਆ, ਬਹੁਤ ਕੁਝ ਕਰਦੇ ਆ, ਤੇ ਜ਼ਰੂਰ ਕਰਿਓ ਜਿੱਥੇ ਵੀ ਤੁਸੀਂ ਹੋ। ਤੇ ਪਲੀਜ਼ ਕਿਸੇ ਨੂੰ ਇਹ ਵੀ ਨਾ ਕਮੈਂਟ ਕਰਿਆ ਕਰੋ ਨਾ ਵੀ ਦਿਨ ਚੱਲਦੇ ਆ, ਤੁਸੀਂ ਆਹ ਕਰ ਲਿਆ, ਉਹ ਕਰ ਲਿਆ। ਹਰੇਕ ਨੇ ਆਪਣਾ ਕੰਮ ਵੀ ਕਰਨਾ, ਠੀਕ ਹੈ? ਸਹੀ ਗੱਲ ਕਹੀ ਆ ਨਾ ਮੈਂ? ਕਿਉਂਕਿ ਬਹੁਤ ਲੋਕਾਂ ਨੂੰ, ਹੁਣ ਮੈਂ ਵੀ ਪ੍ਰਮੋਸ਼ਨਸ ਕਰਨੀਆਂ ਹੁੰਦੀਆਂ ਨੇ, ਕਿਸੇ ਨੇ ਬੁਕਿੰਗ ਕਰਾਣੀ ਆ ਜੀ ਕ੍ਰਿਸਮਸ ਦੀ, ਇਹ ਉਹ ਲੱਲਾ ਭੱਬਾ ਹਨਾ, ਤਾਂ ਸਾਨੂੰ ਉਹ ਚੀਜ਼ਾਂ ਕਰਨੀਆਂ ਪੈਂਦੀਆਂ, ਸਾਡਾ ਉਹ ਕੰਮ ਆ ਹਨਾ ਪ੍ਰਮੋਸ਼ਨਸ ਦਾ। ਤੇ ਪਲੀਜ਼ ਉਹ ਚੀਜ਼ ਨੂੰ ਥੋੜਾ ਇਗਨੋਰ ਕਰਿਆ ਕਰੋ। ਤੇ ਠੀਕ ਆ, ਬਾਬਾ ਜੀ ਦੇ ਦਿਨ ਨੇ, ਪਾਠ ਜ਼ਰੂਰ ਕਰੋ, ਦਿਲੋਂ ਕਰੋ। ਤੇ ਅੱਜ ਤੁਹਾਨੂੰ ਉੱਪਰ ਲੈ ਕੇ ਚੱਲੀਏ, ਚਲੋ ਜੀ। ਅੱਧਾ ਤਾਂ ਸਾਗ ਮੰਮੀ ਲੈ ਗਏ, ਅੱਧਾ ਆਪਾਂ ਲੈ ਕੇ ਜਾਣਾ। ਚਲੋ ਜੀ, let's go.
ਬਲ ਗਈ ਅੱਗ। ਅੱਜ ਤੁਹਾਨੂੰ ਅਸੀਂ ਆਪਣੀ ਮੰਮੀ ਵੀ ਦਿਖਾ ਦਈਏ ਵਲੌਗ 'ਚ। ਹਾਲੇ ਤਾਂ ਬਲ ਰਹੀ ਆ। ਲੋ ਬਈ, ਅੱਗ ਆਪਣੀ ਗਈ ਬਲ।
ਹੁਣ ਮੈਂ ਐਂ ਕਰਾਂ। ਓਏ ਬੁਝ ਗਈ।
ਨਾ ਲਾ ਲਓ। ਸਾਗ ਦਿੱਤਾ ਧਰ। ਮੈਨੂੰ ਲੱਗਦਾ ਪਰੌਂਠਿਆਂ ਤੋਂ ਬਾਅਦ ਅੱਜ ਆਪਾਂ ਅੱਜ ਚੁੱਲ੍ਹੇ ਤੇ ਕੁਝ ਹੋਰ ਧਰਿਆ ਨਾ।
ਹੂੰ ਕੀ?
ਮੈਂ ਉਹ ਲੈ ਕੇ ਆਵਾਂ ਨਮਕ?
ਲੈ ਆਓ।
ਮੰਮੀ, ਲੂਣ ਹੁੰਦਾ, ਲੂਣ।
ਚਲੋ ਆ ਜਾਓ ਥੱਲੇ ਹੀ।
ਨਾਲੇ ਸਾਗ ਚ ਪਾਉਣਾ ਫਿਰ ਨਾਲੇ ਚੌਲਾਂ ਚ।
ਮੈਂ ਵੀ ਥੱਲੇ ਜਾ ਕੇ ਚੌਲ ਚੂਲ ਧਰਦੀ ਆ, ਇੱਧਰ ਇਹਨੂੰ ਲਾਹਾ ਲੱਗਿਆ ਹੋਇਆ।
ਪਰ ਆਹ ਸਾਰਾ ਸਾਗ।
ਲਓ ਬਈ, ਮੈਂ ਹੋ ਗਈ ਹਾਂ ਰੈਡੀ। hunjan ਸਾਹਿਬ ਵੀ ਸਾਗ ਵੀ ਧਰਤਾ ਤੇ ਇੱਧਰ ਚੌਲ ਬਣਦੇ ਪਏ। ਮੈਨੂੰ ਇਹ ਆ ਬਸ ਬਣ ਜਾਣ, ਮੈਂ ਇਸ ਕੰਟੇਨਰ 'ਚ ਪੈਕ ਕਰ ਹੀ ਲਵਾਂ ਕਿਉਂਕਿ ਮੈਂ ਬਹੁਤ ਰੀਝ ਨਾਲ ਬਣਾਇਆ। ਆਲੂ, ਮਟਰ, ਪਿਆਜ਼, ਟਮਾਟਰ ਪਾ ਕੇ ਬਣ ਜਾਣ, ਬਸ ਬਣਨ ਵਾਲੀ ਆ। I'm ready, are you ready?
I'm I'm too ready.
ਚਲੋ ਚੱਲੀਏ, ਬਸ ਆ ਸੀਟੀ ਵੱਜ ਗਈ, ਚੱਲਦੇ ਆ। ਲਓ ਬਈ, ਮੈਂ ਆਪਣੇ ਲਈ ਚੌਲ ਪੈਕ ਕਰ ਲਏ ਕਿਉਂਕਿ ਮੈਂ ਖਾਣੇ ਸੀਗੇ। ਚੱਲੀਏ, ਚੱਲ ਚੱਲੀਏ।
Six and a half hours later.
ਹੋ ਗਿਆ?
ਹਾਂਜੀ,
ਹਾਂ, ਓਕੇ।
ਬਸ ਚੀਨੀ ਪਾਉਣੀ ਆ।
ਕਿੰਨਾ ਕੁ ਟਾਈਮ ਲੱਗੂਗਾ ਤੈਨੂੰ?
ਵੈਸੇ ਮੈਂ ਕਦੇ ਦੇਗ ਬਣਾਈ ਨਹੀਂ।
ਅੱਛਾ।
ਯਾਦ ਆ ਮੈਂ ਕਦੋਂ ਬਣਾਈ ਸੀ ਦੇਗ?
ਹਾਂ, ਜਦੋਂ ਤੂੰ ਉਹ ਚੁਪਹਿਰਾ ਸਾਹਿਬ ਕਰਦੀ ਹੁੰਦੀ ਸੀ।
ਕਦੋਂ?
ਵਾਹ ਬਈ ਵਾਹ। ਇਹਦੇ ਚ ਦੱਸ ਦੇ ਆ ਇਹ ਆਪਾਂ ਕਿਉਂ ਬਣਾ ਰਹੇ ਹਾਂ।
ਇਹ ਸ਼ਹੀਦੀ ਦਿਨਾਂ ਕਰਕੇ ਬਣਾਈ ਆਪਾਂ। ਆਪਾਂ ਪਹਿਲਾਂ ਅਸੀਂ ਸੋਚਿਆ ਸੀ ਕਿ ਇੱਕੀ ਤੋਂ ਅਠਾਈ ਜਾਵਾਂਗੇ ਗੁਰਦੁਆਰਾ ਸਾਹਿਬ, ਰੋਜ਼ ਦੇਗ ਬਣਾਵਾਂਗੇ, ਪਰ ਸਾਨੂੰ ਪਤਾ ਵੀ ਸ਼ੂਟ ਕਰਕੇ ਆਪਣੇ ਤੋਂ ਨਹੀਂ ਕਈ ਵਾਰੀ ਜਾ ਹੋਣਾ, ਫਿਰ ਉਹ ਕਾਹਨੂੰ ਉਵੇਂ ਦੇ ਬੋਲ ਮੂੰਹੋਂ ਕੱਢਣੇ ਸੀ ਤੇ ਸ਼ੂਟ 'ਚ ਬਿਜ਼ੀ ਹੁੰਦੇ ਆ, ਇਸ ਲਈ ਆਪਾਂ ਸ਼ੁਰੂਆਤੀ ਦਿਨ 'ਚ ਤੇ ਅਖੀਰਲੇ ਦਿਨ 'ਚ ਲੈ ਕੇ ਜਾਣੀ ਆ।
ਹੂੰ
ਤੇ ਹੁਣ ਵੀ ਆਪਾਂ ਸ਼ੂਟ ਤੋਂ ਆਏ ਸੀਗੇ ਤੇ hunjan ਸਾਹਿਬ ਦੇ ਦਿਮਾਗ ਤੋਂ ਨਿਕਲ ਚੁੱਕਿਆ ਸੀ, ਫਿਰ ਮੈਨੂੰ ਪਤਾ ਸੀਗਾ ਮੈਂ ਇਹਨਾਂ ਨੂੰ ਉੱਥੇ ਕਹੀ ਜਾਵਾਂ ਵੀ ਚਲੋ ਚਲੋ।
ਹੂੰ ਮੈਨੂੰ ਤਾਂ ਯਾਦ ਹੀ ਨਹੀਂ ਕਰਾਇਆ ਹੈਗਾ।
ਮੈਂ ਪਹਿਲਾਂ ਇੱਕ ਵਾਰੀ ਬਣਾਈ ਆ ਵੈਸੇ, ਪਰ ਮੈਨੂੰ ਇੰਨੀ ਮਾਈਂਡ 'ਚ ਨਹੀਂ ਸੀ ਵੀ ਕਿਵੇਂ ਬਣਾਈ ਸੀ।
ਚੱਲ ਬਣਾ ਲਾ, ਫਿਰ ਚੱਲਦੇ ਆ, ਠੀਕ ਆ।
ਬਸ ਬਣਨ ਵਾਲੀ ਹੀ ਆ। ਲੋ ਵੀ, ਦੇਗ ਬਣ ਗਈ ਆਪਣੀ। ਮੈਂ ਯਾਦ ਆ ਜਦੋਂ ਮੈਂ ਚੁਪਹਿਰਾ ਸਾਹਿਬ ਸ਼ੁਰੂ ਕੀਤਾ ਸੀ, ਮੈਂ ਆਹੀ ਡੱਬੇ ਦੇ ਵਿੱਚ ਲੈ ਕੇ ਗਈ ਸੀ ਬਾਬਾ ਜੀ ਲਈ।
ਹੂੰ
ਹੇ ਵਾਹਿਗੁਰੂ ਜੀ, ਸਾਰਿਆਂ ਨੂੰ ਤੰਦਰੁਸਤੀ ਦਿਓ। ਡੱਬਾ ਤਾਂ ਨਹੀਂ ਛੋਟਾ ਰਹਿ ਜੂ?
ਆਪਣਾ ਡੱਬਾ ਰਹਿ ਗਿਆ ਛੋਟਾ, ਇਹਦੇ ਵਿੱਚ ਆਇਆ ਨਹੀਂ ਪੂਰਾ। ਹੁਣ ਆਪਾਂ ਡੱਬਾ ਹੋਰ ਲਿਆ। ਸਾਫ਼ ਆ ਨਾ ਇੱਥੋਂ?
ਉਹ ਵੈਸੇ ਹੀ ਜੰਗਾਲ ਜੀ ਓਦਾਂ ਦਾ ਸਾਫ।
ਬਸ ਠੀਕ ਆ।
A few minutes later.
ਲੋ ਬਈ, ਆਪਾਂ ਲੱਗੇ ਆਂ ਕਰਨ ਡਿਨਰ। ਅੱਜ ਸੋਫੇ ਵਾਲੇ ਕਮਰੇ 'ਚ ਨਹੀਂ ਬੈਠੇ ਸਰਦਾਰ ਜੀ।
ਠੰਡ, okay okay, sorry sorry sorry.
ਉੱਥੇ ਉੱਥੇ ਨਹੀਂ ਰੱਖਣੀ, ਵਾਪਸ ਆਓ ਇੱਥੇ। ਮੈਂ ਕਿਉਂ ਵਿਛਾਇਆ ਅਖਬਾਰ?
ਠੰਡ ਲੱਗਦੀ ਪਈ ਸੀ ਅੱਜ।
ਤੇ ਆਪਾਂ ਬਣਾਇਆ ਜੀ ਸਾਗ, ਘਿਓ ਘਿਓ ਪਾ ਕੇ, ਮੂਲੀਆਂ, ਹਰੀ ਮਿਰਚ, ਮੱਕੀ ਦੀ ਰੋਟੀ, ਅਦਰਕ ਦਾ ਅਚਾਰ। ਤੇ ਇੱਧਰ ਦੇਖ ਲਓ, ਕੌਣ ਕੌਣ ਸਾਗ ਨਾਲ ਪਿਆਜ਼ ਖਾਂਦਾ ਨਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸੋ।
ਯਾਰ ਮੈਂ ਖਾਣਾ ਪਿਆਜ਼।
ਕੋਈ ਨਾ, ਫਿਰ ਮੈਂ ਦੇਖਣਾ ਵੀ ਕੌਣ ਕੌਣ ਹੋਰ ਖਾਂਦਾ।
ਆਹ
ਚਲੋ ਇੱਧਰ ਇਹ ਵੀ ਲਾਲਾਂ ਸਿੱਟਣ ਡਿਆ, ਇਹਦੀ ਰੋਟੀ ਬਣਦੀ ਪਈ ਆ। ਲੋ ਬਈ, ਰੋਟੀ ਖਾ ਲਈਏ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ।
ਹੂੰ ਓਏ ਓਏ,
ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਉੱਥੇ ਬਹਿ ਚੀਕੂ।
ਤੇ ਹੁਣ ਮੈਨੂੰ ਲੱਗਦਾ ਮੈਨੂੰ ਫੋਨ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਮੇਰੇ ਤੋਂ ਸਬਰ ਨਹੀਂ ਹੋ ਰਿਹਾ। ਮੈਂ ਲੱਗੀ ਹਾਂ ਸਾਗ ਖਾਣ। ਉੱਤੋਂ ਦੀ ਸਾਗ ਅੱਜ ਬਣਿਆ ਚੁੱਲ੍ਹੇ ਤੇ,
ਸੱਚੀ ਸੀ ਟੇਸਟ ਅਲੱਗ ਆ ਹਨਾ।
ਐਦਾਂ ਹੀ ਹੁੰਦਾ। ਮੈਂ ਦੇਖਦੀ ਹਾਂ। ਹੂੰ ਅੱਜ ਬਣਿਆ ਮੰਮੀ ਦੇ ਹੱਥ ਵਰਗਾ ਸਾਗ।
ਹੂੰ।
ਕਰੀਏ ਫਿਰ bye bye,
Bye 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 bye, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁੱਡ ਨਾਈਟ। ਮੇਰਾ ਨਾਂ ਇੱਧਰੋਂ ਵੀ ਲੈ ਗਿਆ, ਮੇਰਾ ਨਾਂ ਇੱਥੋਂ ਵੀ ਲੈ ਗਿਆ
ਐਂਡ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲਓ ਫਟਾਫਟ,
ਜੀ। ਮਿਲਦੇ ਹਾਂ, ਰੋਟੀ ਖਾਓ,
ਤੇ ਸਾਗ ਨਾਲ ਮੱਕੀ ਦੀ ਰੋਟੀ ਤੇ ਅਚਾਰ ਤੇ ਆਪਣਾ ਪਿਆਜ਼ ਜ਼ਰੂਰ ਖਾਓ।
ਅਦਰਕ ਦਾ ਅਚਾਰ। ਓਕੇ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। Bye bye.
Get, get, get on my head. Get, get, get on my head. Get, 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 get on my head.